ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਨੇ ਸਵਾਲ ਕੀਤਾ, ਮਹਾਰਾਜ, ਅਸੀਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਕੋਲ ਗਏ, ਹਰ ਤਰੀਕੇ ਦੇ ਲੋਕ ਸਾਨੂੰ ਇਸ ਸਫ਼ਰ ਦੇ ਦੌਰਾਨ ਮਿਲੇ। ਕੁਝ ਲੋਕ ਉਹ ਮਿਲੇ ਜਿਨ੍ਹਾਂ ਨੇ ਸਾਡਾ ਬਾਹਾਂ ਖਿਲਾਰ ਕੇ ਸਵਾਗਤ ਕੀਤਾ, ਬੜਾ ਆਦਰ ਕੀਤਾ, ਬੜਾ ਸਨਮਾਨ ਕੀਤਾ ਔਰ ਉਹਨਾਂ ਨੇ ਸੰਗਤ ਕੀਤੀ ਔਰ ਉਹਨਾਂ ਨੇ ਇਹ ਵੀ ਬੇਨਤੀ ਕੀਤੀ, ਮਹਾਰਾਜ, ਸਾਡੇ ਕੋਲ ਹੋਰ ਸਮਾਂ ਠਹਿਰ ਕੇ ਜਾਓ। ਕੁਝ ਲੋਕ ਉਹ ਵੀ ਮਿਲੇ ਜਿਨ੍ਹਾਂ ਨੇ ਸਾਨੂੰ ਪੱਥਰ ਮਾਰੇ, ਜਿਨ੍ਹਾਂ ਨੇ ਸਾਨੂੰ ਵੱਟੇ ਮਾਰੇ, ਜਿਨ੍ਹਾਂ ਲੋਕਾਂ ਨੇ ਸਾਨੂੰ ਮੰਦਾ ਬੋਲਿਆ। ਅਸੀਂ ਕਿਸੇ ਦਾ ਮਾੜਾ ਤੇ ਨਹੀਂ ਕੀਤਾ। ਇਹ ਲੋਕ ਕੌਣ ਨੇ ਤੇ ਕਿਉਂ ਇਹਨਾਂ ਨੇ ਸਾਨੂੰ ਵੱਟੇ ਤੇ ਪੱਥਰ ਮਾਰੇ? ਸਾਹਿਬ ਨੇ ਜਵਾਬ ਬੜੇ ਕਮਾਲ ਦਾ ਦਿੱਤਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ, ਭਾਈ ਜੀ, ਜੋ ਜਿਨ੍ਹਾਂ ਲੋਕਾਂ ਕੋਲ ਹੁੰਦਾ ਹੈ ਨਾ, ਉਹੀ ਦੂਜਿਆਂ ਨੂੰ ਦਿੰਦੇ ਨੇ। ਜਿਨ੍ਹਾਂ ਦੇ ਕੋਲ ਮਾਣ ਸਤਿਕਾਰ ਸੀ, ਉਹਨਾਂ ਨੇ ਸਾਨੂੰ ਮਾਣ ਸਤਿਕਾਰ ਦਿੱਤਾ। ਜਿਨ੍ਹਾਂ ਦੇ ਕੋਲ ਚੰਗਾ ਸੁਭਾਅ ਸੀ, ਉਹਨਾਂ ਨੇ ਚੰਗੇ ਸੁਭਾਅ ਦੇ ਨਾਲ ਸਾਡਾ ਆਦਰ ਭਾਵ ਕੀਤਾ। ਜਿਨ੍ਹਾਂ ਦੇ ਕੋਲ ਹੈ ਹੀ ਪੱਥਰ ਤੇ ਉਹਨਾਂ ਤੋਂ ਅਸੀਂ ਮਾਨ ਦੀ ਆਸ ਨਹੀਂ ਰੱਖ ਸਕਦੇ। ਉਹਨਾਂ ਦੇ ਕੋਲ ਪੱਥਰ ਸੀ, ਉਹਨਾਂ ਨੇ ਸਾਨੂੰ ਪੱਥਰ ਦਿੱਤੇ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਦੇ ਕੋਲ ਕੋਈ ਰੁੱਸੇ ਆ, ਸਾਡਾ ਉਹਨਾਂ ਦੇ ਕੋਲ ਕੋਈ ਰੋਸ ਹੈ, ਨਹੀਂ। ਅਸੀਂ ਅਰਦਾਸ ਕਰਦੇ ਹਾਂ, ਮਹਾਰਾਜ, ਸਾਨੂੰ ਤੇ ਇੱਕ ਦੋ ਪੱਥਰ ਤੁਸੀਂ ਮਾਰੇ ਆ ਨਾ, ਸਾਨੂੰ ਤੇ ਇੱਕ ਦੋ ਮੰਦਾ ਅਮਲ ਬੋਲਿਆ ਤੇ ਅਸੀਂ ਸੁਣ ਕੇ ਅੱਗੇ ਤੁਰ ਗਏ। ਤੁਹਾਡੇ ਅੰਦਰ ਕਿੰਨਾ ਕੁਝ ਭਰਿਆ ਪਿਆ ਤੇ ਤੁਸੀਂ ਕਿਵੇਂ ਜ਼ਿੰਦਗੀ ਜੀਂਦੇ ਹੋਵੋਗੇ? ਤੁਹਾਡਾ ਅੰਦਰ ਕਿੰਨਾ ਤੜਫਦਾ ਹੋਏਗਾ। ਦੋ ਚਾਰ ਬੋਲ ਬੋਲ ਕੇ ਸਾਨੂੰ ਇਹ ਕੁਝ ਸੁਣਾਇਆ ਤੇ ਉਹਨਾਂ ਲੋਕਾਂ ਦੇ ਅੰਦਰ ਕਿੰਨਾ ਕੁਝ ਭਰਿਆ ਹੋਏਗਾ, ਜੋ ਕੁਝ ਇਹ ਮਲੀਨਤਾ, ਇਹੋ ਜਿਹੀ ਸੋਚ, ਇਹੋ ਜਿਹੀ ਭੈੜੀ ਵਿਚਾਰ ਅੰਦਰ ਪਾਲੀ ਬੈਠੇ ਹਨ।